ਧੰਨ ਗੁਰੂ ਰਾਮਦਾਸ ਜੀ ਦਾ ਮਹਾਰਾਜ ਜੀ ਦਾ ਆਗਮਨ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਹਰਦਾਸ ਜੀ ਅਤੇ ਮਾਤਾ ਅਨੂਪੀ ਜੀ ਦੇ ਗ੍ਰਹਿ ਵਿਖੇ ਸੰਨ 1534 ਨੂੰ ਹੋਇਆ। ਮਾਤਾ ਪਿਤਾ ਨੇ ਬੜੇ ਲਾਡ ਪਿਆਰ ਨਾਲ ਆਪ ਦਾ ਨਾਮ ਜੇਠਾ ਰੱਖਿਆ। ਅਜੇ ਆਪ 3 ਸਾਲ ਦੇ ਹੀ ਸਨ ਜਦੋਂ ਆਪ ਦੇ ਮਾਤਾ ਜੀ ਚੜ੍ਹਾਈ ਕਰ ਗਏ। ਜਦੋਂ ਆਪ 7 ਸਾਲ ਦੇ ਹੋਏ ਤਾਂ ਉਦੋਂ ਪਿਤਾ ਜੀ ਵੀ ਅਕਾਲ ਚਲਾਣਾ ਕਰ ਗਏ। ਘਰ ਦੀ ਆਰਥਿਕ ਸਥਿਤੀ ਬਹੁਤ ਵਿਗੜ ਚੁੱਕੀ ਸੀ। ਖਾਣ ਪੀਣ ਲਈ ਇੱਕ ਸਮੇਂ ਦਾ ਪ੍ਰਸ਼ਾਦਾ ਮਿਲਣਾ ਵੀ ਔਖਾ ਹੋ ਗਿਆ। ਸਭ ਸਾਕ ਸੰਬੰਧੀਆਂ ਨੇ ਸਾਥ ਛੱਡ ਦਿੱਤਾ। ਆਪ ਜੀ ਦੇ ਨਾਨੀ ਜੀ ਆਪ ਜੀ ਨੂੰ ਆਪਣੇ ਘਰ ਲੈ ਗਏ। ਨਾਨੀ ਜੀ ਨੇ ਭਾਈ ਜੇਠਾ ਜੀ ਨੂੰ ਘੁੰਗਣੀਆਂ ਬਣਾ ਕੇ ਦੇਣੀਆਂ। ਆਪ ਲਾਹੌਰ ਦੇ ਬਾਜ਼ਾਰ ਵਿੱਚ ਉੱਚੀ ਆਵਾਜ਼ ਵਿੱਚ ਹੋਕਾ ਲਾ ਕੇ ਘੁੰਗਣੀਆਂ ਵੇਚਦੇ। ਇਸ ਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਸੀ। ਕੁਝ ਚਿਰ ਪਿੱਛੋਂ ਨਾਨੀ ਜੀ ਆਪਣੇ ਨਾਲ ਪਿੰਡ ਬਾਸਰਕੇ, ਜੋ ਅੰਮ੍ਰਿਤਸਰ ਦੇ ਨੇੜੇ ਹੈ, ਉੱਥੇ ਲੈ ਗਏ। ਉੱਥੇ ਵੀ ਆਪ ਨੇ ਘੁੰਗਣੀਆਂ ਵੇਚਣੀਆਂ ਤੇ ਘਰ ਦਾ ਗੁਜ਼ਾਰਾ ਚੱਲਣਾ। ਘੁੰਗਣੀਆਂ ਵੇਚਣ ਦੇ ਨਾਲ-ਨਾਲ ਭਾਈ ਜੇਠਾ ਜੀ ਆਲੇ-ਦੁਆਲੇ ਦੇ ਪਰਮਾਰਥੀ ਪੁਰਖਾਂ ਦੀ ਸੰਗਤ ਕਰਕੇ ਖੁਸ਼ ਹੁੰਦੇ ਸਨ। ਇੱਕ ਦਿਨ ਭਾਈ ਜੇਠਾ ਜੀ ਦੇਖਦੇ ਹਨ ਕਿ ਕੁਝ ਸੰਗਤ ਬਾਸਰਕੇ ਤੋਂ ਹੁੰਦੇ ਹੋਏ ਗੋਬਿੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਵਾਸਤੇ ਜਾ ਰਹੀ ਸੀ। ਇਹ ਦੇਖ ਕੇ ਮਨ ਵਿੱਚ ਚਾਅ ਉੱਠਿਆ ਤੇ ਆਪ ਵੀ ਗੋਬਿੰਦਵਾਲ ਗੁਰਾਂ ਦੇ ਦਰਸ਼ਨਾਂ ਲਈ ਚੱਲ ਪਏ। ਦਰਸ਼ਨ ਕਰਕੇ ਇੰਨੇ ਨਿਹਾਲ ਹੋਏ ਕਿ ਕੁਝ ਦੇਰ ਗੁਰਾਂ ਕੋਲੇ ਰਹਿਣ ਦਾ ਫੈਸਲਾ ਕਰ ਲਿਆ। ਜਿਸ ਟੋਕਰੀ ਨਾਲ ਆਪ ਘੁੰਗਣੀਆਂ ਵੇਚਦੇ ਸੀ, ਉਸ ਟੋਕਰੀ ਨਾਲ ਆਪ ਸੇਵਾ ਕਰਨ ਲੱਗੇ। ਕੁਝ ਦੇਰ ਬਾਅਦ ਆਪ ਦੇ ਨਾਨੀ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਦੇਖਦਿਆਂ ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ ਜੀ ਨੇ ਆਪ ਨੂੰ ਆਪਣੇ ਕੋਲ ਰੱਖ ਲਿਆ। ਆਪ ਸਾਰਾ ਸਮਾਂ ਗੁਰੂ ਜੀ ਦੇ ਨੇੜੇ ਹੀ ਰਹਿੰਦੇ ਸਨ। ਭਾਈ ਜੇਠਾ ਜੀ ਉੱਥੇ ਰਹਿ ਕੇ ਆਈ ਹੋਈ ਸੰਗਤ ਦੀ ਸੇਵਾ ਕਰਦੇ। ਅੰਮ੍ਰਿਤ ਵੇਲੇ ਦਰਬਾਰ ਵਿੱਚ ਵਿਛਾਈ ਕਰਦੇ। ਜਦੋਂ ਸੰਗਤ ਦਰਬਾਰ ਵਿੱਚ ਕੀਰਤਨ ਸੁਣਦੀ ਤਾਂ ਆਪ ਉਹਨਾਂ ਲਈ ਲੰਗਰ ਤਿਆਰ ਕਰਦੇ। ਜਦੋਂ ਸੰਗਤ ਲੰਗਰ ਕਰਕੇ ਚਲੀ ਜਾਂਦੀ ਤਾਂ ਆਪ ਜੂਠੇ ਬਰਤਨ ਮਾਂਜਦੇ, ਸੰਗਤ ਦੇ ਜੋੜੇ ਸਾਫ਼ ਕਰਦੇ, ਸੰਗਤ ਲਈ ਪਾਣੀ ਭਰਦੇ ਸਨ। ਜਦੋਂ ਸੰਗਤ ਆਰਾਮ ਕਰਦੀ ਤਾਂ ਬਜ਼ੁਰਗਾਂ ਦੀਆਂ ਲੱਤਾਂ ਬਾਹਾਂ ਵੀ ਘੁੱਟਦੇ ਸਨ। ਭਾਈ ਜੇਠਾ ਜੀ ਦੀ ਸੇਵਾ ਭਗਤੀ ਵਿੱਚ ਇੰਨੇ ਲੀਨ ਰਹਿੰਦੇ ਕਿ ਸੇਵਾ ਹੀ ਉਹਨਾਂ ਦੇ ਜੀਵਨ ਦਾ ਉੱਤਮ ਮਨੋਰਥ ਬਣ ਗਿਆ। ਸਮਾਂ ਬੀਤਦਾ ਗਿਆ। ਭਾਈ ਜੇਠਾ ਜੀ ਦਾ ਜੀਵਨ ਸੰਗਤ ਦੀ ਸੇਵਾ ਕਰਦਿਆਂ ਹੋਰ ਉੱਚਾ ਸੁੱਚਾ ਹੋ ਗਿਆ। ਭਾਈ ਜੇਠਾ ਜੀ ਵਰਗੇ ਭਾਈ ਅਮਰਦਾਸ ਪਾਤਸ਼ਾਹ ਜੀ ਦੀ ਸਭ ਤੋਂ ਛੋਟੀ ਸੰਤਾਨ ਬੀਬੀ ਭਾਨੀ ਜੀ ਸਨ। ਬੀਬੀ ਭਾਨੀ ਜੀ ਦਾ ਜਨਮ ਪਿੰਡ ਬਾਸਰਕੇ ਵਿਖੇ ਹੋਇਆ। ਬੀਬੀ ਜੀ ਭਾਉ ਭਗਤੀ ਦਾ ਰੂਪ ਸਨ। ਇੱਕ ਰਾਤ ਪਿਤਾ ਅਮਰਦਾਸ ਜੀ ਲੰਗਰ ਦੀ ਸੇਵਾ ਵਿੱਚ ਜੁਟੇ ਰਹਿਣਾ। ਲੰਗਰ ਵਿੱਚ ਰਸਦ ਜਾਂ ਲੰਗਰ ਵਿੱਚ ਕੀ ਤਿਆਰ ਹੋਣਾ, ਇਹ ਸੇਵਾ ਬੀਬੀ ਭਾਨੀ ਜੀ ਦੀ ਸੀ। ਇੱਕ ਦਿਨ ਬੀਬੀ ਭਾਨੀ ਜੀ ਨੇ ਅੰਮ੍ਰਿਤ ਵੇਲੇ ਵੇਖਿਆ ਕਿ ਮਹਾਰਾਜ ਜੀ ਦੀ ਚੌਂਕੀ ਦਾ ਪਾਵਾ ਟੁੱਟ ਚੱਲਿਆ ਹੈ। ਬੀਬੀ ਜੀ ਨੇ ਉਸ ਵੇਲੇ ਆਪਣਾ ਪੈਰ ਚੌਂਕੀ ਹੇਠ ਦੇ ਦਿੱਤਾ ਤਾਂ ਜੋ ਗੁਰੂ ਪਿਤਾ ਦੇ ਨਿਯਮ ਵਿੱਚ ਵਿਘਨ ਨਾ ਪੈ ਜਾਵੇ। ਪੈਰ ਵਿੱਚੋਂ ਖੂਨ ਦੀ ਧਾਰ ਵਹਿਣ ਲੱਗੀ। ਪਿਤਾ ਜੀ ਦੇ ਨੇਤਰ ਖੁੱਲ੍ਹ ਗਏ। ਪਿਤਾ ਜੀ ਨੇ ਬੀਬੀ ਭਾਨੀ ਜੀ ਦੇ ਪੈਰ ਵੱਲ ਵੇਖਿਆ ਕਿ ਪਿਆਰੀ ਬੇਟੀ ਦੇ ਪੈਰ ਵਿੱਚੋਂ ਖੂਨ ਦੀ ਧਾਰ ਵਗ ਰਹੀ ਹੈ। ਉਹ ਪ੍ਰੇਮ ਅਤੇ ਧੀਰਜ ਦੀ ਮੂਰਤ ਅਡੋਲ ਹੈ। ਆਪ ਨੇ ਪ੍ਰਸੰਨ ਹੋ ਕੇ ਬੇਅੰਤ ਅਸੀਸਾਂ ਬਖਸ਼ੀਆਂ ਤੇ ਨਾਲ ਹੀ ਆਪ ਨੇ ਕਿਹਾ ਕਿ ਆਪ ਦੀ ਕੁੱਲ ਬਹੁਤ ਵਧੇਗੀ ਅਤੇ ਜਗਤ ਵਿੱਚ ਚਾਨਣ ਦਾ ਮਨਾਰਾ ਬਣੇਗੀ। ਮਹਾਰਾਜ ਜੀ ਦਾ ਬਚਨ ਸੱਤ ਅਤੇ ਅਟੱਲ ਸੀ। ਜਦੋਂ ਬੀਬੀ ਜੀ ਦੀ ਉਮਰ ਵਿਆਹੁਣ ਯੋਗ ਹੋਈ ਤਾਂ ਮਾਤਾ ਜੀ ਨੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਪੁੱਤਰੀ ਲਈ ਹੁਣ ਯੋਗ ਵਰ ਚਾਹੀਦਾ ਹੈ। ਗੁਰੂ ਜੀ ਨੇ ਬੀਬੀ ਜੀ ਦੀ ਮਾਤਾ ਨੂੰ ਪੁੱਛਿਆ, ਆਪ ਜੀ ਦੇ ਅਨੁਸਾਰ ਬੀਬੀ ਜੀ ਦਾ ਵਰ ਕਿਹੋ ਜਿਹਾ ਚਾਹੀਦਾ ਹੈ? ਤਾਂ ਉਸ ਸਮੇਂ ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਵੇਖਿਆ, ਜੋ ਉਸ ਸਮੇਂ ਸੰਗਤ ਦੀ ਸੇਵਾ ਕਰ ਰਹੇ ਸਨ ਤੇ ਸਿਰ ਤੇ ਟੋਕਰੀ ਸੀ। ਮਾਤਾ ਜੀ ਨੇ ਇਸ਼ਾਰਾ ਕਰਕੇ ਕਿਹਾ ਕਿ ਇਹੋ ਜਿਹਾ ਹੋਣਾ ਚਾਹੀਦਾ ਹੈ। ਗੁਰੂ ਅਮਰਦਾਸ ਜੀ ਮੁਸਕਰਾਏ ਤੇ ਆਖਿਆ ਕਿ ਇਹੋ ਜਿਹਾ ਤਾਂ ਇਹ ਹੀ ਹੈ। ਅੱਗੋਂ ਮਾਤਾ ਜੀ ਆਖਦੇ ਹਨ ਕਿ ਫਿਰ ਦੇਰ ਕਿਸ ਗੱਲ ਦੀ, ਇਸ ਸੁਚੱਜੇ ਕੰਮ ਨੂੰ ਅੱਗੇ ਵਧਾਓ। ਇਸ ਤੋਂ ਬਾਅਦ ਭਾਈ ਜੇਠਾ ਜੀ ਅਤੇ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਤੈਅ ਹੋ ਗਿਆ। ਉਸ ਸਮੇਂ ਆਪ ਦੀ ਉਮਰ 20 ਸਾਲ ਦੀ ਸੀ। ਬੀਬੀ ਭਾਨੀ ਜੀ ਵਿਆਹ ਤੋਂ ਬਾਅਦ ਵੀ ਗੁਰੂ ਮਹਾਰਾਜ ਜੀ ਦੀ ਸੇਵਾ ਨੂੰ ਪਹਿਲ ਦਿੰਦੇ ਸਨ। ਉਹ ਇੱਕ ਪਲ ਲਈ ਵੀ ਗੁਰੂ ਸਾਹਿਬ ਦੀ ਸੇਵਾ ਤੋਂ ਅਵੇਸਲੇ ਨਹੀਂ ਹੁੰਦੇ ਸਨ। ਕੁਝ ਸਮੇਂ ਬਾਅਦ ਅਮਰਦਾਸ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਬਾਉਲੀ ਦੀ ਸੇਵਾ ਆਰੰਭ ਕੀਤੀ। ਆਪ ਦੋਨਾਂ ਨੇ ਉੱਥੇ ਸਾਰੀ ਸੇਵਾ ਸਾਂਭੀ। ਇੱਕ ਵਾਰ ਲਾਹੌਰ ਤੋਂ ਕੁਝ ਸੰਗਤ ਆਈ। ਉਹਨਾਂ ਵਿੱਚ ਭਾਈ ਜੇਠਾ ਜੀ ਦੇ ਸਾਕ ਸੰਬੰਧੀ ਵੀ ਸਨ। ਉਹਨਾਂ ਨੇ ਭਾਈ ਜੇਠਾ ਜੀ ਨੂੰ ਮਿਲਣ ਬਾਰੇ ਸੋਚਿਆ। ਭਾਈ ਜੇਠਾ ਜੀ ਉਦੋਂ ਬਾਉਲੀ ਦੀ ਸੇਵਾ ਕਰ ਰਹੇ ਸਨ ਤੇ ਸਾਰੇ ਕੱਪੜੇ ਚਿੱਕੜ ਨਾਲ ਲਿਬੜੇ ਹੋਏ ਸਨ। ਆਪ ਜੀ ਨੂੰ ਵੇਖ ਕੇ ਰਿਸ਼ਤੇਦਾਰ ਕਹਿਣ ਲੱਗੇ, ਜੇਠਿਆ, ਤੂੰ ਇਹ ਕੀ ਹਾਲ ਬਣਾਇਆ ਹੈ? ਤੂੰ ਤਾਂ ਸਾਡੇ ਕੁੱਲ ਦੀ ਇੱਜ਼ਤ ਰੋਲ ਦਿੱਤੀ। ਨਾਲ ਹੀ ਕਹਿਣ ਲੱਗੇ ਕਿ ਗੁਰੂ ਜੀ ਨੇ ਆਪਣੇ ਜਵਾਈ ਕੋਲੋਂ ਚਿੱਕੜ ਦੇ ਟੋਕਰੇ ਚੁਕਾ ਰਹੇ ਹਨ। ਇਹ ਸਾਰੀ ਵਾਰਤਾ ਦਾ ਗੁਰੂ ਜੀ ਨੂੰ ਪਤਾ ਲੱਗਿਆ ਤਾਂ ਸੱਚੇ ਪਾਤਸ਼ਾਹ ਆਪ ਉੱਥੇ ਪਹੁੰਚੇ ਅਤੇ ਪ੍ਰੇਮ ਨਾਲ ਸਭ ਨੂੰ ਸਮਝਾਇਆ ਤੇ ਕਿਹਾ, ਭਲਿਓ ਲੋਕੋ, ਭਾਈ ਜੇਠਾ ਜੀ ਕੁੱਲ ਨੂੰ ਬਦਨਾਮ ਨਹੀਂ ਕਰ ਰਹੇ। ਉਹਨਾਂ ਨੇ ਤਾਂ ਚਿੱਕੜ ਦੇ ਟੋਕਰੇ ਚੁੱਕ-ਚੁੱਕ ਕੇ ਕੁੱਲ ਦੀ ਮੈਲ ਲਾਹ ਦੇਣੀ ਹੈ।
ਇਹ ਸਾਰੀ ਵਾਰਦਾਤ ਦੀ ਭਾਈ ਜੇਠਾ ਜੀ ਗੁਰਾਂ ਤੋਂ ਹੱਥ ਜੋੜ ਕੇ ਮਾਫ਼ੀ ਮੰਗਣ ਲੱਗੇ ਅਤੇ ਚਰਨ ਫੜ ਕੇ ਕਿਹਾ, ਸੱਚੇ ਪਾਤਸ਼ਾਹ, ਉਹ ਅਣਜਾਣ ਨੇ, ਉਹਨਾਂ ਨੂੰ ਬਖਸ਼ ਦਿਓ, ਉਹ ਗੁਰੂ ਘਰ ਦੀ ਵਡਿਆਈ ਨੂੰ ਨਹੀਂ ਸਮਝ ਸਕਦੇ। ਸੱਚੇ ਪਾਤਸ਼ਾਹ ਨੇ ਸਭ ਨੂੰ ਪਿਆਰ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਇਆ। ਇਹ ਸਭ ਦੇਖ ਭਾਈ ਜੇਠਾ ਜੀ ਦੇ ਰਿਸ਼ਤੇਦਾਰ ਨਿਸ਼ਚਿੰਤ ਹੋਏ ਅਤੇ ਆਪਣੀ ਭੁੱਲ ਬਖਸ਼ਾਈ।